ਇੱਕ ਨੰਬਰ ਪੁਲਾਓ, ਜਿੱਦਾਂ ਕਹਿੰਦੇ ਨੇ ਇੱਕ ਛੱਤ ਥੱਲੇ ਸਾਰਾ ਕੁਝ ਆ ਜਾਂਦਾ, ਇਹ ਪੁਲਾਓ ਦੇ ਵਿੱਚ ਸਾਰਾ ਕੁਝ ਹੀ ਆ ਗਿਆ। ਤੁਸੀਂ ਦੇਖ ਸਕਦੇ ਹੋ। ਓਏ ਹੋਏ ਹੋਏ ਹੋਏ, ਤੇ ਖਾਣ ਦੇ ਵਿੱਚ ਇਹ ਕਿੰਨੇ ਟੇਸਟੀ ਹੋਣਗੇ Veg-Pulao. ਕਲਰ ਦੇਖੋ ਕਿੰਨਾ ਪਿਆਰਾ। ਔਰ ਇਹਦੇ ਵਿੱਚ ਆਪਾਂ ਕੀ ਕੀ ਪਾਇਆ ਤੇ ਤੁਹਾਨੂੰ ਦੱਸਦੇ ਹਾਂ ਇਹ ਕਿੱਦਾਂ ਬਣਾਇਆ ਪੁਲਾਓ। ਆਓ ਫਿਰ ਕਰੀਏ ਸਟਾਰਟ ਆਪਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Pehalwan Rasoi ਦੇ ਵਿੱਚ। ਵੀਡੀਓ ਦੇਖਣ ਤੋਂ ਪਹਿਲਾਂ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਟਾਈਮ ਨਾਲ ਮਿਲ ਸਕਣ। ਤੇ ਅੱਜ ਆਪਾਂ ਬਣਾਵਾਂਗੇ ਪੁਲਾਓ ਬਹੁਤ ਹੀ ਵਧੀਆ ਟੇਸਟੀ ਨਵੇਂ ਤਰੀਕੇ ਦੇ ਨਾਲ। ਤੇ ਚਲੋ ਜੀ ਕਰੀਏ ਸ਼ੁਰੂ। ਆਇਲ ਆਪਣਾ ਗਰਮ ਹੋ ਚੁੱਕਿਆ, ਚਾਹੇ ਬਟਰ ਯੂਜ਼ ਕਰ ਲਓ, ਦੇਸੀ ਘਿਓ ਯੂਜ਼ ਕਰ ਲਓ, ਜੋ ਤੁਹਾਡੇ ਦਿਲ 'ਚ ਹੈ ਇੱਛਾ ਉਹ ਕਰ ਸਕਦੇ ਹੋ। ਜ਼ੀਰਾ ਐਡ ਕਰਾਂਗੇ ਜੀ। ਜ਼ੀਰਾ ਆਪਣਾ ਥੋੜ੍ਹਾ ਜਿਹਾ ਚਟਕ ਜਵੇ। ਚਲੋ ਜੀ, ਹੁਣ ਇਹਦੇ ਵਿੱਚ ਕੁੱਟਿਆ ਹੋਇਆ ਲਸਣ ਐਡ ਕਰ ਦਾਂਗੇ, ਕਿਉਂਕਿ ਜਿਹੜਾ ਇਹ ਪੁਲਾਓ ਬਣਨਾ ਇਹ ਲਸਣ ਤੋਂ ਬਿਨਾਂ ਨਹੀਂ ਇਹਦਾ ਟੇਸਟ ਆਉਂਦਾ। ਲਸਣ ਨੂੰ ਥੋੜ੍ਹਾ ਜਿਹਾ ਪਕਾ ਕੇ, ਲਓ ਜੀ ਬਰਾਊਨ ਹੋਣਾ ਸਟਾਰਟ ਹੋ ਗਿਆ ਲਸਣ ਆਪਣਾ। ਇਹਦੇ ਵਿੱਚ ਪਿਆਜ਼ ਐਡ ਕਰਾਂਗੇ। ਪਿਆਜ਼ਾਂ ਨੂੰ ਪਕਾਵਾਂਗੇ, ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਕਰਾਂਗੇ, ਜ਼ਿਆਦਾ ਬਰਾਊਨ ਨਹੀਂ ਕਰਨੀ। ਲਓ ਜੀ, ਆਪਾਂ ਪਿਆਜ਼ ਦੋ ਕੁ ਮਿੰਟ ਲਈ ਪਕਾ ਲਏ। ਹੁਣ ਐਡ ਕਰਾਂਗੇ ਇਹਦੇ ਵਿੱਚ ਹਰੇ ਮਟਰ, ਕੋਰਨ, ਗਾਜਰ। ਤੁਸੀਂ ਜਿਹੜੀ ਵੀ ਸ਼ੇਪ ਦੇਣੀ ਚਾਹੋ ਸਬਜ਼ੀਆਂ ਨੂੰ ਦੇ ਸਕਦੇ ਹੋ। ਤੇ ਨਾਲ ਐਡ ਕਰ ਦਾਂਗੇ ਆਪਾਂ ਆਪਣੇ ਆਲੂ। ਥੋੜ੍ਹੀਆਂ ਲੰਬੀਆਂ ਲੰਬੀਆਂ ਸਲਾਈਸਿਸ ਰੱਖੀਆਂ ਨੇ ਮੈਂ ਗਾਜਰ ਤੇ ਆਲੂਆਂ ਦੀਆਂ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਪਕਾ ਲਾਂਗੇ।
ਤਿੰਨ ਚਾਰ ਮਿੰਟ ਲਈ, ਜਦ ਤੱਕ ਥੋੜ੍ਹੇ ਸੌਫਟ ਜਿਹੇ ਹੋ ਜਾਣ। ਜਦੋਂ ਤਿੰਨ ਚਾਰ ਮਿੰਟ ਹੋ ਜਾਣ ਇਹਨਾਂ ਨੂੰ ਪੱਕਦਿਆਂ ਨੂੰ, ਕੋਰਨ, ਮਟਰ, ਆਲੂ, ਗਾਜਰ, ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਨਾਲ ਅਦਰਕ ਤੇ ਹਰੀ ਮਿਰਚ ਦੀਆਂ ਸਲਾਈਸਿਸ ਕੱਟੀਆਂ ਹੋਈਆਂ, ਠੀਕ ਹੈ ਜੀ। ਤੇ ਨਾਲ ਐਡ ਕਰਾਂਗੇ ਇਹਦਾ ਇਹਨੂੰ ਸ਼ਾਈਨ ਦੇਣ ਦੇ ਲਈ ਥੋੜ੍ਹੀ ਜਿਹੀ ਸ਼ੂਗਰ। ਸ਼ੂਗਰ ਤੁਸੀਂ ਕੋਈ ਵੀ ਤੜਕਾ ਬਣਾਉਂਦੇ ਹੋ ਦਾਲ ਸਬਜ਼ੀ ਦਾ ਜ਼ਰੂਰ ਐਡ ਕਰ ਲਿਆ ਕਰੋ। ਤੇ ਨਮਕ ਐਡ ਕਰਾਂਗੇ ਜਿੰਨਾ ਕੁ ਤੁਹਾਡਾ ਮਟੀਰੀਅਲ ਆ ਉਸ ਹਿਸਾਬ ਨਾਲ, ਆਪਣੇ ਟੇਸਟ ਦੇ ਹਿਸਾਬ ਨਾਲ, ਠੀਕ ਹੈ ਜੀ। ਇਹਨੂੰ ਹਿਲਾਵਾਂਗੇ, ਇਹਨੂੰ ਦੋ ਕੁ ਮਿੰਟ ਲਈ ਹੋਰ ਪਕਾਵਾਂਗੇ ਆਪਾਂ ਆਪਣੀਆਂ ਸਬਜ਼ੀਆਂ ਨੂੰ, ਕਿਉਂਕਿ ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਵੱਧ ਲੱਗਦਾ। ਜੇ ਬੋਇਲ ਕਰਕੇ ਐਡ ਕਰਨੀ ਹੈ ਤੁਸੀਂ ਉਹ ਵੀ ਕਰ ਸਕਦੇ ਹੋ। ਸੈਵਨਟੀ ਪਰਸੈਂਟ ਬੋਇਲ ਕਰ ਲਵੇ, ਫਿਰ ਯੂਜ਼ ਕਰ ਲਓ। ਲਓ ਜੀ, ਸਬਜ਼ੀਆਂ ਆਪਣੀਆਂ ਆਲਮੋਸਟ ਜਿੰਨੀਆਂ ਆਪਾਂ ਨੂੰ ਚਾਹੀਦੀਆਂ ਸੀ ਸੈਵਨਟੀ ਪਰਸੈਂਟ ਤੱਕ ਪੱਕ ਚੁੱਕੀਆਂ ਨੇ, ਸੌਫਟ ਹੋ ਗਈਆਂ ਨੇ। ਤੇ ਹੁਣ ਆਪਾਂ ਇਹਦੇ ਵਿੱਚ ਕੀ ਐਡ ਕਰਨਾ, ਨੈਕਸਟ ਐਡ ਕਰਨਾ ਆਪਾਂ ਸ਼ੇਜਵਾਨ ਚਟਣੀ। ਜੇ ਤੁਹਾਡੇ ਕੋਲ ਨਹੀਂ ਹੈਗੀ ਤੁਸੀਂ ਸਕਿਪ ਵੀ ਕਰ ਸਕਦੇ ਹੋ। ਇਹਦੀ ਜਗ੍ਹਾ ਤੇ ਸੁੱਕੀਆਂ ਲਾਲ ਮਿਰਚਾਂ ਅੱਜ ਕੱਲ੍ਹ ਹਰ ਘਰ ਦੇ ਵਿੱਚ ਹੁੰਦੀਆਂ ਨੇ, ਉਹਨੂੰ ਥੋੜ੍ਹੀ ਦੇਰ ਭਿਉਂ ਕੇ ਨਾ ਨਮਕ ਐਡ ਕਰਕੇ ਥੋੜ੍ਹੀ ਜਿਹੀ ਹਲਦੀ ਐਡ ਕਰਕੇ ਉਹਨੂੰ ਇੱਕ ਸੌਸ ਜਿਹੀ ਬਣਾ ਲਓ, ਚਟਨੀ ਜਿਹੀ, ਤੇ ਉਹ ਯੂਜ਼ ਕਰ ਸਕਦੇ ਹੋ ਤੁਸੀਂ। ਤੇ ਹੁਣ ਨਾਲ ਆਪਾਂ ਐਡ ਕਰਾਂਗੇ ਥੋੜ੍ਹੀ ਜਿਹੀ ਹਲਦੀ ਆਪਣੀ, ਲਾਲ ਮਿਰਚ। ਲਓ ਜੀ, ਸਬਜ਼ੀਆਂ ਆਪਣੀਆਂ ਰੈਡੀ ਨੇ। ਤੇ ਹੁਣ ਇਹਦੇ ਵਿੱਚ ਆਪਾਂ ਚੌਲ ਪਾਵਾਂਗੇ, ਆਪਣੇ ਰਾਈਸ ਐਡ ਕਰਾਂਗੇ। ਮੈਂ ਬਣਾਉਣ ਲੱਗੀ ਹਾਂ ਇਹ ਡੇਢ ਗਲਾਸ ਚੌਲਾਂ ਦਾ। ਚੌਲਾਂ ਦਾ ਇਹ ਆ ਭਾਂਡਾ ਨਾਪਣਾ ਪੈਂਦਾ ਜਿਹੜਾ ਵੀ ਤੁਸੀਂ ਲੈਣਾ, ਜੇ ਇੱਕ ਗਲਾਸ ਚੌਲਾਂ ਦਾ ਤਾਂ ਡੇਢ ਗਲਾਸ ਪਾਣੀ ਦਾ। ਤੇ ਹੁਣ ਇਹਦੇ ਵਿੱਚ ਆਪਾਂ ਅੱਗੇ ਐਡ ਕਰਨਾ, ਹੁਣ ਐਡ ਕਰਾਂਗੇ ਇਹਦੇ ਵਿੱਚ ਕੋਸਾ ਪਾਣੀ, ਠੰਡਾ ਪਾਣੀ ਨਹੀਂ, ਕੋਸਾ ਪਾਣੀ। ਜਿਹੜੇ ਭਾਂਡੇ ਨਾਲ ਤੁਸੀਂ ਚੌਲ ਨਾਪੇ ਆ ਉਸੇ ਨਾਲ ਪਾਣੀ ਨਾਪ ਕੇ ਪਾ ਲੈਣਾ। ਤੇ ਇਹਦੇ ਉੱਪਰ ਕੀ ਜਾਊ, ਬਰੋਕਲੀ। ਲਓ ਜੀ, ਇਹਨੂੰ ਇੱਦਾਂ ਰੱਖ ਦਾਂਗੇ ਆਪਾਂ, ਠੀਕ ਹੈ ਜੀ। ਤੁਸੀਂ ਜਿਹੜੀਆਂ ਵੀ ਤੁਹਾਨੂੰ ਪਸੰਦ ਨੇ ਤੁਸੀਂ ਵੈਜੀਸ ਐਡ ਕਰ ਸਕਦੇ ਹੋ। ਤੇ ਆ ਚਲੀ ਗਈ ਕੈਬੇਜ। ਕਿਉਂਕਿ ਇਸ ਤੋਂ ਬਾਅਦ ਆਪਾਂ ਇਹਨੂੰ ਹਿਲਾਉਣਾ ਨਹੀਂ। ਤੇ ਨਾਲ ਜਾਊਗਾ ਪਨੀਰ ਦੀਆਂ ਕਿਊਬਸ ਜਾਣਗੀਆਂ। ਇਹਨੇ ਬਿਲਕੁਲ ਨਾ ਬਿਰਿਆਨੀ ਦੀ ਤਰ੍ਹਾਂ ਬਣ ਜਾਣਾ।
ਹੁਣ ਇਸ ਤੋਂ ਬਾਅਦ ਇਹਦੇ ਉੱਪਰ ਜਾਓ ਟਮਾਟਰ ਦੀਆਂ ਸਲਾਈਸਿਸ ਇੱਦਾਂ ਖੰਡਾ ਕੇ ਪਾ ਦਾਂਗੇ ਆਪਾਂ।
ਕਿਉਂ ਹੁਣ ਬਣੀ ਨਾ ਸੈਟਿੰਗ ਉਹਦੀ? ਕਿੰਨਾ ਫਰਕ ਪੈ ਗਿਆ ਦੇਖਣ 'ਚ।
ਲਓ ਜੀ, ਟਮਾਟਰ ਸੈੱਟ ਕਰਤੇ, ਥੋੜ੍ਹੇ ਜਿਹੇ ਇਹਦੇ ਵਿੱਚ ਮਿੰਟ ਲੀਵਸ ਐਡ ਕਰ ਦਿੱਤੇ ਤੇ ਧਨੀਆ। ਹੁਣ ਆਪਾਂ ਐਡ ਕਰਾਂਗੇ ਥੋੜ੍ਹਾ ਜਿਹਾ ਸਿਰਕਾ, ਪਾਣੀ ਮਿਕਸ ਕਰਕੇ। ਤੁਸੀਂ ਨਿੰਬੂ, ਕੱਚਾ ਦੁੱਧ ਉਹ ਵੀ ਐਡ ਕਰ ਸਕਦੇ ਹੋ। ਇਹ ਹੁੰਦਾ ਵੀ ਜਿਹੜੇ ਰਾਈਸ ਨੇ ਉਹ ਇਕੱਲੇ ਇਕੱਲੇ ਰਹਿਣ। ਤੇ ਇਹਨੂੰ ਆਪਾਂ ਕਰ ਦਾਂਗੇ ਕਵਰ। ਜਦੋਂ ਇਹਦੇ ਉੱਪਰ ਆਪਣੇ ਟਮਾਟਰ, ਕੈਬੇਜ, ਪਨੀਰ, ਬਰੋਕਲੀ ਪੈ ਗਈ, ਆਪਾਂ ਨਿੰਬੂ ਵਗੈਰਾ ਜਾਂ ਸਿਰਕਾ ਜੋ ਵੀ ਤੁਹਾਡਾ ਦਿਲ ਕਰਦਾ, ਤੁਹਾਡੇ ਕੋਲ ਅਵੇਲੇਬਲ ਹੈ, ਤੁਸੀਂ ਯੂਜ਼ ਕਰ ਸਕਦੇ ਹੋ, ਉਹ ਐਡ ਕਰਤਾ। ਤਾਂ ਉਸ ਤੋਂ ਬਾਅਦ ਇਹਨੂੰ ਹਿਲਾਉਣਾ ਨਹੀਂ, ਆਪਾਂ ਗੈਸ ਕਰ ਦੇਣੀ ਆ ਸਿਮ। ਠੀਕ ਹੈ ਜੀ। ਇਹਨੂੰ ਹੁਣ ਵਿੱਚ ਵਿੱਚ ਇੱਕ ਅੱਧੀ ਵਾਰੀ ਦੇ ਚੈੱਕ ਕਰਾਂਗੇ ਨਾਈਫ ਲੈ ਕੇ, ਤੇ ਨਹੀਂ ਇਹਨੂੰ ਆਰਾਮ ਨਾਲ ਬਣਨ ਦੇਵਾਂਗੇ। ਫਿਰ ਦੇਖਦੇ ਹਾਂ ਆਪਾਂ ਇਹਨਾਂ ਦਾ ਟੇਸਟ। ਲਓ ਜੀ, ਆਪਾਂ ਢੱਕਣ ਚੱਕ ਕੇ ਚੈੱਕ ਕਰਦੇ ਹਾਂ ਆਪਣੇ ਰਾਈਸ ਰੈਡੀ ਹੋ ਗਏ ਕਿ ਨਹੀਂ। ਵਾਓ, ਵੈਸੇ ਤਾਂ ਪਾਣੀ ਦੀ ਆਵਾਜ਼ ਆਉਣ ਲੱਗ ਜਾਂਦੀ ਆ। ਲਓ ਜੀ, ਨਾਈਫ ਬਿਲਕੁਲ ਕਲੀਨ ਆ, ਜਿੱਦਾਂ ਆਪਾਂ ਕੇਕ ਨੂੰ ਨਹੀਂ ਚੈੱਕ ਕਰਦੇ ਹੁੰਦੇ। ਲਓ ਜੀ, ਗੈਸ ਕਰ ਦਾਂਗੇ ਆਪਾਂ ਬੰਦ। ਲੋ ਫਲੇਮ ਤੇ ਰੱਖੀ ਹੋਈ ਸੀ। ਇਹਨਾਂ ਨੂੰ ਛੇੜਾਂਗੇ ਥੋੜੀ ਦੇਰ ਬਾਅਦ, ਇੱਦਾਂ ਹੀ ਕਵਰ ਕਰ ਦਾਂਗੇ। ਲਓ ਜੀ, ਆਪਾਂ ਪੰਜ ਚਾਰ ਮਿੰਟ ਇਹਨਾਂ ਨੂੰ ਰੱਖ ਲਿਆ ਰਾਈਸ ਨੂੰ ਉੱਦਾਂ, ਤੇ ਹੁਣ ਆਪਾਂ ਚੈੱਕ ਕਰਦੇ ਹਾਂ ਆਪਣੇ। ਨਾਲੇ ਤਾਂ ਇਹਨਾਂ ਨੂੰ ਦਮ ਵਧੀਆ ਆ ਗਿਆ ਹੋਣਾ। ਲਓ, ਇੱਧਰ ਪਾਵਾਂਗੇ। ਦੇਖੋ ਰਾਈਸ ਕੱਲੇ ਕੱਲੇ, ਕਲਰ ਦੇਖੋ ਕਿੰਨਾ ਪਿਆਰਾ ਆਇਆ। ਠੀਕ ਹੈ ਜੀ। ਲਓ ਜੀ, ਤੁਸੀਂ ਵੀ ਕਰੋ ਇੰਜੋਏ ਤੇ ਜ਼ਰੂਰ ਬਣਾਇਓ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ। ਚੈਨਲ ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਆ ਸਕਣ। ਤੇ ਇੰਜੋਏ ਕਰੀਏ ਗਰਮਾ ਗਰਮ ਮਿਕਸ Veg-Pulao. ਮਿਲਦੇ ਹਾਂ ਤੁਹਾਨੂੰ ਹੋਰ ਕਿਸੇ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ, ਸਤਿ ਸ਼੍ਰੀ ਅਕਾਲ।